ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਪਹੁੰਚੇ ਹਾਂ ਪਿੰਡ ਬਹਾਦਰਪੁਰ, ਜ਼ਿਲ੍ਹਾ ਮਾਨਸਾ, ਤੇ ਜਿਹੜੇ ਪਿੱਛੇ ਭਾਰੀ ਬਾਰਿਸ਼ ਕਾਰਨ ਬਹੁਤ ਜ਼ਿਆਦਾ ਘਰ ਪੰਜਾਬ ਦੇ ਨੁਕਸਾਨੇ ਗਏ ਸੀ, ਅਸੀਂ ਉਹਨਾਂ ਦੇ ਵਿੱਚ ਪਹੁੰਚੇ ਹਾਂ ਤੇ ਬਹੁਤ ਜ਼ਿਆਦਾ ਘਰ ਡਿੱਗ ਚੁੱਕੇ ਨੇ ਤੇ ਕਈਆਂ ਦੀਆਂ ਛੱਤਾਂ ਚੋਣ ਲੱਗ ਗਈਆਂ, ਕਈਆਂ ਦੀਆਂ ਛੱਤਾਂ ਹੀ ਗਿਰ ਗਈਆਂ ਤੇ ਵੀ ਬਹੁਤ ਭਾਰੀ ਮਾਤਰਾ ਵਿੱਚ ਨੁਕਸਾਨ ਹੋ ਚੁੱਕਿਆ ਹੈ। ਤੇ ਅਸੀਂ ਸਾਰੇ ਪੰਜਾਬ ਦੀਆਂ ਪੰ- ਸਮਾਜ ਸੇਵੀ ਸੰਸਥਾਵਾਂ, ਪੰਜਾਬ ਸਰਕਾਰ ਤੇ ਹੋਰ ਵੱਖ-ਵੱਖ ਦਾਨੀ ਸੱਜਣਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਘਰ ਭਾਰੀ ਮੀਂਹ ਬਰਸਾਤ ਕਾਰਨ ਨੁਕਸਾਨੇ ਗਏ ਹਨ, ਉਹਨਾਂ ਦੀ ਜ਼ਰੂਰ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਉਹ ਆਪਣੇ ਘਰ ਵਿੱਚ ਹੀ ਰਹਿ ਸਕਣ। ਹੁਣ ਬਹੁਤ ਸਾਰੇ ਘਰ ਐਦਾਂ ਦੇ ਹਨ ਜੋ ਆਪਣਾ ਘਰ ਛੱਡ ਕੇ ਗੁਆਂਢੀਆਂ ਦੇ ਘਰ ਵਿੱਚ ਬਸੇਰਾ ਕਰ ਰਹੇ ਹਨ। ਤੇ ਅਸੀਂ ਬਹਾਦਰਪੁਰ ਜਿਸ ਘਰ ਵਿੱਚ ਪਹੁੰਚੇ ਹਾਂ, ਉਹ ਘਰ ਦੀ ਇੰਨੀ ਜ਼ਿਆਦਾ ਹਾਲਤ ਬੁਰੀ ਹੋ ਚੁੱਕੀ ਹੈ, ਤੁਸੀਂ ਆਪ ਦੇਖ ਸਕਦੇ ਹੋ ਤਸਵੀਰਾਂ ਵਿੱਚ। ਆਹ ਦੇਖੋ ਸਾਰਾ ਸਮਾਨ, ਕੱਪੜੇ ਲੀੜੇ, ਜੋ ਕਿ ਪਾਣੀ ਇੰਨਾ ਜ਼ਿਆਦਾ ਭਰ ਗਿਆ ਸੀਗਾ ਵੀ ਉਹਨਾਂ ਦੇ ਜਿਹੜੇ ਲੜਕੀ ਦੀ ਸ਼ਾਦੀ ਵਾਸਤੇ ਕੱਪੜੇ ਇਕੱਠ- ਇਕੱਠੇ ਕੀਤੇ ਹੋਏ ਸੀਗੇ, ਪੇਟੀ ਉਹ ਵੀ ਭਰ ਚੁੱਕੀ ਪਾਣੀ ਦੀ, ਤੇ ਉਹ ਸਾਰੇ ਕੱਪੜੇ ਹੁਣ ਬਾਹਰ ਕੱਢ ਕੇ ਸੁੱਕਣੇ ਪਾਏ ਹੋਏ ਹਨ ਤੇ ਆਪ ਬਸ ਇੱਧਰ ਉੱਧਰ ਹੋ ਕੇ ਰਾਤ ਬਰਾਤੇ ਟਾਈਮ ਕੱਢਦੇ ਹਨ। ਤੇ ਇਸ ਲਈ ਅਸੀਂ ਪੰਜਾਬ ਸਰਕਾਰ, ਸਮਾਜ ਸੇਵੀ ਸੰਸਥਾਵਾਂ ਤੇ ਦਾਨੀ ਸੱਜਣਾਂ ਨੂੰ ਵੱਧ ਤੋਂ ਵੱਧ ਅਪੀਲ ਕਰਦੇ ਹਾਂ ਕਿ ਇੱਕ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਤਾਂ ਜੋ ਕਿਸੇ ਗਰੀਬ ਦੀ ਸਹਾਇਤਾ ਹੋ ਸਕੇ। ਤੇ ਉਸ ਤੋਂ ਬਿਨਾ ਅਸੀਂ Matagujribhalaikendra ਬੁਢਲਾਡਾ ਅਤੇ ਬਿੱਗ ਹੋਪ ਫਾਊਂਡੇਸ਼ਨ ਬਰੇਟਾ ਤੋਂ ਵੀ ਸਹਿਯੋਗ ਦੀ ਅਪੀਲ ਕਰਦੇ ਹਾਂ। ਤੇ ਅਸੀਂ ਘਰ ਦੇ ਨਾਲ ਆਪ ਦੀ ਗੱਲ ਕਰਾਉਂਦੇ ਹਾਂ। ਤੇ ਆ ਹੁਣ ਆਪਾਂ ਕੁਲਵੰਤ ਸਿੰਘ ਜੀ ਨੂੰ ਮਿਲਦੇ ਹਾਂ, ਆਪਾਂ ਉਹਨਾਂ ਨਾਲ, ਉਹਨਾਂ ਦੇ ਭਰਾ ਨਾਲ ਗੱਲਬਾਤ ਕਰਦੇ ਹਾਂ ਵੀ ਉਹਨਾਂ ਨੂੰ ਕਿਸੇ ਸੰਸਥਾ ਵੱਲੋਂ ਹੁਣ ਤੱਕ ਜਾਂ ਸਰਪੰਚ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਸਹੂਲਤ ਮਿਲੀ ਜਾਂ ਉਹਨਾਂ ਨੇ ਇਸ ਸਹੂਲਤ ਲਈ ਕੋਈ ਉਪਰਾਲਾ ਕੀਤਾ ਹੁਣ ਤੱਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਤੱਕ ਜੀ ਤੁਹਾਨੂੰ ਇਸ ਬਾਰੇ ਕੋਈ ਮਕਾਨ ਡਿੱਗਣ ਬਾਰੇ ਕੋਈ ਸਹੂਲਤ ਮਿਲੀ ਜਾਂ ਕੋਈ ਆਇਆ ਹੋਵੇ?
ਕੋਈ ਨਹੀਂ ਆਇਆ ਜੀ, ਨਾ ਹੀ ਕੋਈ ਸਰ- ਨਾ ਹੀ ਕੋਈ ਸਰਕਾਰ ਦਾ ਬੰਦਾ ਆਇਆ ਕਿ ਨਾ ਕੋਈ ਇੱਥੇ ਐਮਸੀ ਆਇਆ ਜੀ, ਨਾ ਕੋਈ ਸਰਪੰਚ, ਨਾ ਪੰਚ, ਕਿਸੇ ਪਾਰਟੀ ਦਾ ਕੋਈ ਨਹੀਂ ਆਇਆ ਜੀ।
ਠੀਕ ਹੈ ਜੀ। ਤੇ ਕੋਈ ਤੁਹਾਨੂੰ ਮਤਲਬ ਕੋਈ ਅਰਜ਼ੀ ਵਗੈਰਾ ਦਿੱਤੀ ਕਿਤੇ?
ਹਾਂਜੀ, ਅਰਜ਼ੀ ਜੀ ਦਿੱਤੀ ਹੈ ਜੀ, ਫਿਲਹਾਲ ਉਹਦੇ ਅਰਜ਼ੀ ਦਾ ਹਾਲੇ ਤੱਕ ਕੋਈ ਜਵਾਬ ਨਹੀਂ ਆਇਆ ਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਆਹ ਦੋ ਕਮਰੇ ਸੀ, ਇੱਕ ਕਮਰਾ ਤਾਂ ਬਿਲਕੁਲ ਹੀ ਖਤਮ ਹੋ ਚੁੱਕਿਆ ਜੀ ਤੇ ਦੂਜਾ ਕਮਰਾ ਵੀ ਖਤਮ ਵਾਂਗੂ ਹੀ ਹੈ।
ਹਾਂਜੀ, ਇੱਕ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ, ਖਤਮ ਹੀ ਹੈ। ਹਾਂਜੀ ਹਾਂਜੀ।
ਤੇ ਹੁਣ ਮਤਲਬ ਜਿਵੇਂ ਘਰ ਦੇ ਜੋ ਵੀ ਮੈਂਬਰ ਹਨ ਉਹ ਕਿੱਥੇ ਰਹਿੰਦੇ ਹਨ, ਕਿਵੇਂ ਜੀ?
ਇੱਕ ਗੁਆਂਢੀਆਂ ਦਾ ਘਰ ਹੈ ਜੀ, ਉਹਨਾਂ ਦੇ ਰਹਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਆਹ ਦੇਖੋ ਜੀ, ਤੁਹਾਡੇ ਸਾਹਮਣੇ ਘਰ ਦੇ ਪਰਿਵਾਰਕ ਮੈਂਬਰ ਖੁਦ ਆਪਣੇ ਮੂੰਹੋਂ ਦੱਸ ਰਹੇ ਨੇ ਵੀ ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹਨ, ਚਾਹੇ ਸਰਕਾਰਾਂ ਦੇ ਕਹਿ ਦਈਏ ਆਪਾਂ, ਚਾਹੇ ਪ੍ਰਸ਼ਾਸਨ ਦਾ ਕਹਿ ਦਈਏ।
ਪਹਿਲੇ ਮਹੀਨੇ ਗੁੜੀਆ ਦਾ ਵਿਆਹ ਕਰਨਾ ਸੀਗਾ ਜੀ, ਉਸ ਦਾ ਸਮਾਨ ਸਾਰਾ ਖਰਾਬ ਹੋ ਗਿਆ ਜੀ।
ਹਾਂਜੀ, ਦੇਖੋ ਜਨਵਰੀ ਮਹੀਨੇ ਵਿੱਚ ਗੁੜੀਆ ਦਾ ਵਿਆਹ ਕਰਨਾ ਸੀਗਾ, ਠੀਕ ਹੈ ਜੀ, ਤੇ ਉਸ ਦੇ ਜਿੰਨੇ ਵੀ ਕੱਪੜੇ ਇਕੱਠੇ ਕੀਤੇ ਹੋਏ ਸੀ,
ਆਹ ਚਾਦਰਾਂ ਚੂਦਰਾਂ ਸਾਰੀਆਂ ਖਰਾਬ ਹੋ ਗਈਆਂ।
ਇਹ ਸਾਰੇ ਕੱਪੜੇ ਉਹਨਾਂ ਵਾਸਤੇ, ਕੁੜੀ ਦੇ ਵਿਆਹ ਵਾਸਤੇ ਇਕੱਠੇ ਕੀਤੇ ਹੋਏ ਸੀ।
ਹਾਂ, ਕੁੜੀ ਵਾਸਤੇ ਬਣਾ ਬਣਾ ਰੱਖੇ ਹੋਏ ਨੇ। ਫਿਰ ਹੋਰ ਕੀ ਕਰਾਂ, ਕੱਢ ਕੇ ਧਰ ਦਿੱਤੇ।
ਗਿੱਲੇ ਹੋਏ ਪਏ ਨੇਗੇ।
ਆ ਦੇਖੋ ਜੀ, ਘਰਾਂ ਦੇ ਇੰਨੇ ਜ਼ਿਆਦਾ ਮਾੜੇ ਹਾਲਾਤ ਹਨ ਵੀ ਜਿਹੜੇ ਕੱਪੜੇ ਲੀੜੇ ਉਹਨਾਂ ਨੇ ਵਿਆਹ ਵਾਸਤੇ ਲੜਕੀ ਦੇ ਇਕੱਠੇ ਕੀਤੇ ਹੋਏ ਸੀ, ਉਹ ਵੀ ਮਤਲਬ ਖਰਾਬ ਹੋ ਚੁ- ਹੋ ਚੁੱਕੇ ਹਨ।
ਜਾਂਦੀ ਆ।
ਅਸੀਂ ਸਾਰੇ ਸਮਾਜ ਸੇਵੀ ਵੀਰਾਂ ਨੂੰ, ਦਾਨੀ ਸੱਜਣ ਨੂੰ ਅਪੀਲ ਕਰਦੇ ਹਾਂ ਕਿ ਇਹ- ਇਹੋ ਜਿਹੇ ਘਰਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤੇ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਕਿਸੇ ਦਾਨੀ ਸੱਜਣ ਕੋਲ ਪਹੁੰਚੇ ਤੇ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਧੰਨਵਾਦ।